ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਕਾਂਗਰਸੀ ਵਰਕਰ, ਸੂਬਾਨ, ਸਰਪੰਚ, ਪੰਚ, ਮੈਂਬਰ ਦੂਰੋਂ ਨੇੜੇ ਹੁੰਮ ਹੁਮਾ ਕੇ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜੋ ਵੀ ਸਾਡੇ ਬੁਢਲਾਡਾ ਹਲਕੇ ਦੀ ਮੰਗ ਹੈ, ਮੇਰੇ ਪਿਤਾ ਮੇਵਾ ਰਾਮ ਲਖੀਆ ਜੀ, ਜੋ ਕਿ ਬਹੁਤ ਸੀਨੀਅਰ ਕਾਂਗਰਸੀ ਆਗੂ ਸੀ, ਬਹੁਤ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਤੇ ਉਸੇ ਮਕਸਦ ਵਿੱਚ ਆਪਾਂ ਨੇ ਇੱਕ ਥੋੜਾ ਜਿਹਾ ਛੋਟਾ ਜਿਹਾ ਮੀਟਿੰਗ ਕਰਕੇ ਆਪਾਂ ਲੋਕਾਂ ਨੂੰ, ਕਾਂਗਰਸ ਪਾਰਟੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜੋ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ, ਕੋਈ ਵਧੀਆ ਕਿਸੇ ਦੋ ਹਜ਼ਾਰ ਲੋਕਲ ਬੰਦੇ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ, ਤਾਂ ਜੋ ਕਾਂਗਰਸ ਪਾਰਟੀ ਵੀ ਇੱਥੋਂ ਬੁਢਲਾਡਾ ਟਿਕਟ ਜਿੱਤ ਸਕੇ। ਆਏ ਵਾਰੀ ਆਪਾਂ ਨੁਕਸਾਨ ਕਰਦੇ ਹਾਂ, ਜੋ ਕਿ ਬਾਹਰਲਾ ਕੈਂਡੀਡੇਟ ਲਾਉਣੇ ਆ, ਬਹੁਤ ਵੱਡਾ ਨੁਕਸਾਨ ਹੈ ਇਸ ਗੱਲ 'ਚ। ਮੈਂ ਇਹੀ ਬੇਨਤੀ ਕਰਦਾ ਸਾਡੇ ਪੰਜਾਬ ਪ੍ਰਦੇਸ਼ ਕ- ਪ੍ਰਧਾਨ ਜੀ, ਸਾਰੇ ਆਲ ਵਰਲਡ ਜੋ ਕਿ ਕਾਂਗਰਸ 'ਤੇ ਬੈਠੇ ਹਨ, ਵੀ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡਾ ਕੋਈ ਵੀ ਆ ਬੁਢਲਾਡੇ ਹਲਕੇ ਦਾ ਲੋਕਲ ਉਮੀਦਵਾਰ ਦਿੱਤਾ ਜਾਵੇ, ਤਾਂ ਜੋ ਆਪਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾ ਸਕੀਏ।
ਬਹੁਤ ਹੀ ਸਤਿਕਾਰਯੋਗ ਸਾਡੀ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਆ, ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੈ। ਸਭ ਤੋਂ ਪਹਿਲਾਂ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਸਾਡੇ ਵਰਕਰ ਜਿੰਨੇ ਵੀ ਅੱਜ ਇੱਥੇ ਪਹੁੰਚੇ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਸਾਡੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਮੋਹਤਬਰ ਤੇ ਸੀਨੀਅਰ ਲੀਡਰ ਬੈਠੇ ਹੈਗੇ, ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਜਿਹੜੀ ਇਹ ਮੀਟਿੰਗ ਕਰਨ ਦਾ ਵਿਸ਼ੇਸ਼ ਇੱਕ ਮਕਸਦ ਹੈਗਾ ਕਿ ਕਿਉਂਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਹੈ, ਉਹ ਐਲਾਨੇ ਜਾਣੇ ਨੇ, ਤੇ ਅਸੀਂ ਅੱਜ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਸਾਡੀ ਕਾਂਗਰਸ ਪਾਰਟੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਦੇ ਆਏ ਆ ਕਿ ਵੱਖ-ਵੱਖ ਸਮੇਂ ਤੇ ਜਦੋਂ ਵੀ ਕਾਂਗਰਸ ਪਾਰਟੀ ਵੱਲੋਂ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇਗੀਆਂ, ਉਹ ਬਾਹਰਲੇ ਉਮੀਦਵਾਰਾਂ ਨੂੰ ਦਿੱਤੀਆਂ ਗਈਆਂ ਨੇਗੀਆਂ। ਅੱਜ ਸਾਰੇ ਸਾਡੇ ਲੀਡਰ ਵੀ ਬੈਠੇ ਆ, ਸਾਡੇ ਵਰਕਰ ਸਾਹਿਬਾਨ ਵੀ ਬੈਠੇ ਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਹ ਫੈਸਲਾ ਲਿਆ ਹੈ, ਕਿਉਂਕਿ ਸ਼ਹਿਰ ਦੀ ਵੀ ਆਵਾਜ਼ ਹੈ, ਸ਼ਹਿਰ ਦੀ ਨਹੀਂ, ਇਹ ਪੂਰੇ ਹਲਕੇ ਦੀ ਆਵਾਜ਼ ਹੈ ਬੁਢਲਾਡੇ ਦੀ, ਕਿ ਬਈ ਜਿਹੜੀ ਐਤਕੀ ਵਾਰ ਜਿਹੜੀ ਟਿਕਟ ਹੈ ਕਾਂਗਰਸ ਪਾਰਟੀ ਦੀ, ਉਹ ਕਿਸੇ ਲੋਕਲ ਲੀਡਰ ਨੂੰ ਦਿੱਤੀ ਜਾਵੇ, ਤਾਂ ਜੋ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਾਂਗਰਸ ਪਾਰਟੀ ਇਹ ਸੀਟ ਹਾਰਦੀ ਆ ਰਹੀ ਹੈ, ਤਾਂ ਜੋ ਇਹ ਕਾਂਗਰਸ ਪਾਰਟੀ ਦੀ ਝੋਲੀ ਪੈ ਸਕੇ। ਇਸ ਮੀਟਿੰਗ ਦੇ ਵਿੱਚ ਜਿੰਨੇ ਵੀ ਵਰਕਰ ਸਾਹਿਬਾਨ ਪਹੁੰਚੇ ਹੈ, ਸਾਰਿਆਂ ਦਾ ਧੰਨਵਾਦ ਕਿ ਉਹਨਾਂ ਨੇ ਇਹ ਗੱਲ ਰੱਖੀ ਹੈ।